ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਗਵਾਨਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਲੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਆਕਾਸ਼ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਵਧੀਆ ਚਾਹੀਦਾ। ਤੇ ਪਹਿਲੀ ਵੀਡੀਓ ਆਪਾਂ ਪਾਈ ਸੀ, ਕਿਵੇਂ ਫਿਰ ਰਿਹਾ ਸੀ ਉਹਦਾ?
ਹੋਰ ਸੁਣਾਓ? ਬੜਾ ਵਧੀਆ ਜੀ, ਕਿਰਪਾ ਮਾਲਕ ਦੀ।
ਅੱਛਾ ਜੀ, ਫੋਨ ਫਾਨ ਚੰਗੇ ਆਏ ਫਿਰ?
ਹਾਂਜੀ। ਹਾਂਜੀ।
ਚਲੋ ਵਧੀਆ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਆਕਾਸ਼ ਜੇ, ਪਿੰਡ ਭਲੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9877428980।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਬੱਧੀ ਹੈ ਤੇ ਕਿੰਨਵਾਂ ਸੂਆ ਸੂਈ ਏ?
ਇਹ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਠੀਕ ਹੈ ਜੀ। ਇਹਦੇ ਕੋਲ ਦੁੱਧ ਹੈ ਵਕਤ 14 ਕਿਲੋ ਜੇ, 12 ਦੀ ਗਾਰੰਟੀ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਤੇ ਨਿੱਘਾ ਨਿੱਘਾ ਜਿਹਾ ਉਤਰਾ ਸਿੰਗ ਆ ਗਿਆ ਵਾ, ਕੱਦ ਕਾਠ ਦੀ ਬਹੁਤ ਹੀ ਚੰਗੀ ਆ। ਤੇ ਇਸ ਟਾਈਮ ਜਿਹੜਾ 14 ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਬਾਕੀ ਵੀਰਾਂ ਦਾ ਕਿ 12 ਲੀਟਰ ਦੀ ਫੁੱਲ ਗਰੰਟੀ ਆਪਣੀ।
7:30 ਵਜੇ ਦੀ ਚਵਾਈ ਜੀ।
ਠੀਕ ਹੈ ਜੀ, ਸਵੇਰੇ 7:30 ਵਜੇ ਦੀ ਚਵਾਈ ਆ ਤੇ ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾਵੇ। ਤੇ ਇਹ ਹੁਣ ਦਾ ਟਾਈਮ ਤੁਹਾਨੂੰ ਦੱਸ ਦਿੰਦੇ ਹਾਂ ਕਿੰਨਾ ਕੁ ਹੋਇਆ ਵਾ, ਇਹ ਵੀਡੀਓ ਵਿੱਚ ਦਿਖਾ ਦਾਂਗੇ ਤੁਹਾਨੂੰ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ ਇਹਦਾ। ਇਹ ਕਿੰਨਾ ਕੁ ਟਾਈਮ ਹੋ ਗਿਆ ਤਨਾ ਸੂਈ ਨੂੰ ਵੀਰ ਜੀ?
ਵੀਰ ਜੀ, ਮਹੀਨਾ ਕੁ ਹੋ ਗਿਆ।
ਠੀਕ ਹੈ ਜੀ। ਆਹ ਵਾਲਾ ਵੀਰ ਜੀ ਦਾ ਜਵਾਕ ਜੇ, ਤੁਹਾਨੂੰ ਚੈੱਕ ਕਰਾ ਦਿੰਦੇ ਲਾਗੇ ਤੋਂ, ਮੇਲ ਕਾਫ ਜੀ।
ਹਾਂਜੀ।
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਮੈਂ 40,000 ਕਰਦੇ ਜੀ।
ਨਹੀਂ ਕਰੀਏ ਜਾਇਜ਼ ਜਿਹਾ, ਸਿੰਗ ਜੇ ਹੈਗੇ ਨਾ, ਨਹੀਂ ਤੇ ਚਲੋ ਭਾਵੇਂ
ਤੁਸੀਂ ਦੱਸ ਦਿਓ।
ਛੱਡ ਦਈਏ, ਮੈਂ ਤਾਂ ਨਾ 3-4 ਹਜ਼ਾਰ ਛੱਡ ਦਈਏ।
ਚਲੋ 35 ਦੀ ਦੇ ਦੇ।
ਪੂਰੇ ਦੀ। ਠੀਕ ਹੈ, ਲਓ ਬਾਈ ਨੇ ਪੰਜ ਹੀ ਛੱਡਤਾ ਜੀ।
ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਤੇ ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ। 35,000 ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਤੇ ਬਿਲਕੁਲ ਅਜੇ ਨਵੀਂ ਵਹਿੜ ਆ, ਦੂਜਾ ਸੂਆ ਸੂਈ ਆ। ਤੇ ਚੋਣ ਚਾਣ ਠੰਡੀ ਆ?
ਹਾਂਜੀ।
ਠੀਕ ਹੈ ਜੀ, ਆਜੋ ਫਿਰ ਦੂਜੇ ਨੰਬਰ ਤੇ। ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਦੱਸਿਆ ਵੀਰ ਜੀ ਇਹਦੇ ਬਾਰੇ?
ਇਹ ਜੀ ਦੂਜਾ ਸੂਆ ਸੂਣੀ ਜੇ।
ਅੱਛਾ ਜੀ।
ਠੀਕ ਹੈ ਜੀ। ਅਜੇ 10-15 ਦਿਨ ਖੜਦੀ ਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਚੋਇਆ ਇਹਨੇ ਪਹਿਲੇ ਸੂਏ?
ਦੁੱਧ ਪਹਿਲੇ ਤੇ 14-15 ਕਿਲੋ ਇੱਕ ਵਾਰ ਚਵਾਇਆ ਸੀ ਜੀ, ਐਰਕਾਂ 20 ਦੇ ਲਾਗੇ ਪਹੁੰਚੂਗੀ ਜ਼ਰੂਰ।
ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, ਕੱਦ ਹੀ ਬਹੁਤ ਚੰਗਾ ਵਾ। ਤੇ ਖੋਲ ਦਿਓ ਵੀਰ ਜੀ ਫਿਰ। ਲਓ ਬਾਈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ। ਇਹ ਥੋੜੀ ਜਿਹੀ ਕ੍ਰੋਸ ਵਿੱਚ ਆ ਗਈ ਨਾ। ਤੇ ਫੇਸ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਵਾ ਤੇ ਐਂ ਘੋੜੀਆਂ ਦੀ ਹਾਈਟ ਦੇ ਬਰਾਬਰ ਆ ਤੇ ਕੱਦ ਵਜਨ ਨਾਲੋਂ ਵੀ ਚੰਗੀ ਆ।
ਹਾਂਜੀ।
ਲਾਗੇ ਤੁਸੀਂ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ। ਇਹ ਪਿਛਲੇ ਸੂਏ ਕੋਈ 15-16 ਲੀਟਰ ਦੁੱਧ ਚਵਾਇਆ ਵਾ ਤੇ ਇਸ ਵਾਰ ਵੀਰਾਂ ਦਾ ਕਿ ਚਲੋ 20 ਦੀ ਆਸ ਆ। ਤੇ ਬਾਕੀ ਗੱਲ ਸੇਵਾ ਦੇ, ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ, ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਅਜੇ ਚਲੋ ਭਰ ਲਊਗੀ ਹਵਾਨਾ ਚੰਗਾ। ਚੈੱਕ ਕਰ ਸਕਦੇ, ਢਿੱਲਾਂ ਬਹੁਤ ਜ਼ਿਆਦਾ ਵਾ ਤੇ ਠੰਡੀ ਸੀਲਸ ਲੱਗ ਗਿਆ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤੇ ਵੀਰ ਜੀ 55,000 ਜੇ ਦਾ।
ਅੱਛਾ ਜੀ।
ਹਾਂਜੀ।
ਕਰ ਦਈਏ ਮਾਣ ਤਾਣ?
ਕਰ ਦਿਓ, ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਆਪ ਹੀ ਦੱਸ ਦਿਓ ਨਾ ਕਿਸੇ ਵੇਲੇ।
50 ਦੀ ਦੇ ਦੀ।
ਚਲ ਛੱਡ ਦਈਏ ਹਜ਼ਾਰ ਯਾਰ।
ਚਲੋ 48 ਦੀ।
ਪੂਰੇ ਦੀ?
48 ਦੀ।
ਲਓ ਵੀਰ ਜੀ, ਪੂਰੇ 48,000 ਦੀ। ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਵੱਡੀਆਂ ਵਹਿੜਾਂ ਵਾ ਦੋਵੇਂ ਵੀਰ ਦੇ ਕੋਲ, ਤੇ ਜਾਇਜ਼ ਮੁੱਲ ਹੀ ਕਰਤੇ ਆ ਵੀਰ ਨੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।